ਸਿੱਧੂ ਹਸਪੀਟਲ ਰੋਡ ਦੇ ਉੱਪਰ, ਜਿੱਥੇ ਕਿ ਤਕਰੀਬਨ 4-5 ਮਹੀਨੇ ਪਹਿਲਾਂ ਜੋ ਅੜੈਚਾ ਰੋਡ ਤੇ ਸੀਵਰੇਜ ਟਰੀਟਮੈਂਟ ਪਲਾਂਟ ਲੱਗਿਆ ਹੋਇਆ, ਉਸ ਦੀਆਂ ਪਾਈਪਾਂ ਪਾਉਣ ਲਈ ਜੋ ਡਰੇਨ ਦੇ ਵਿੱਚ ਪਾਈਪਾਂ ਪਾਈਆਂ ਗਈਆਂ ਨੇ, ਉੱਥੋਂ ਜਿਹੜਾ ਟਰੀਟਮੈਂਟ ਪਲਾਂਟ ਦਾ ਪਾਣੀ ਇਸ ਰਾਹੀਂ ਪਾਇਆ ਗਿਆ। ਉਸ ਤੋਂ ਬਾਅਦ ਇਸ ਰੋਡ ਦੀ ਮੁਰੰਮਤ ਕਰਨੀ ਬਣਦੀ ਸੀ ਤੇ ਜਾਂ ਇਸ ਰੋਡ ਨੂੰ ਨਵਾਂ ਬਣਾਇਆ ਜਾਣਾ ਸੀਗਾ, ਪਰੰਤੂ ਇਹ ਰੋਡ ਨਾ ਤਾਂ ਇਸ ਦੀ ਮੁਰੰਮਤ ਕੀਤੀ ਗਈ ਹੈ ਤੇ ਨਾ ਹੀ ਇਹ ਨਵਾਂ ਬਣਾਇਆ ਗਿਆ। ਜਦੋਂ ਵੀ ਨਗਰ ਕੌਂਸਲ ਦੇ ਪ੍ਰਧਾਨ ਨਾਲ ਜਾਂ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕੀਤੀ ਜਾਂਦੀ ਹੈ, ਉਹ ਸਿਰਫ ਮਿੱਠੀ ਗੋਲੀ ਦੇ ਦਿੰਦੇ ਨੇ ਕਿ ਬਹੁਤ ਜਲਦੀ ਅਸੀਂ ਇਸ ਰੋਡ ਨੂੰ ਬਣਾਉਣ ਜਾ ਰਹੇ ਹਾਂ। ਜੋ ਸ਼ਹਿਰ ਦੇ ਲੋਕ ਨੇ ਇਸ ਰੋਡ ਦੀ ਬਦਹਾਲ ਤੋਂ ਬਹੁਤ ਪਰੇਸ਼ਾਨ ਨੇ, ਬਦਹਾਲੀ ਤੋਂ ਬਹੁਤ ਪਰੇਸ਼ਾਨ ਨੇ, ਜਿਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਥੇਦਾਰ ਇੱਥੇ ਉਚੇਚੇ ਤੌਰ ਤੇ ਪੁੱਜੇ ਨੇ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਜੀ ਚੈਨਲ ਦੇ ਉੱਪਰ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਤੁਸੀਂ ਇੱਥੇ ਪੁੱਜੇ ਹੋ ਉਚੇਚੇ ਤੌਰ ਤੇ, ਤੁਹਾਨੂੰ ਦੋਰਾਹੇ ਦੇ ਲੋਕਾਂ ਦੀ ਜੋ ਸਮੱਸਿਆ ਵਾ ਉਸ ਲਈ ਕਰਕੇ ਤੁਸੀਂ ਇੱਥੇ ਸਪੈਸ਼ਲ ਤੌਰ ਤੇ ਪੁੱਜੇ ਹੋ। ਕੀ ਕਹਿਣਾ ਚਾਹੋਗੇ ਰੋਡ ਦੀ ਖਸਤਾ ਹਾਲਤ ਬਾਰੇ?
ਦੇਖੋ, ਹਾਲ ਤਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਪੱਤਰਕਾਰ ਸਾਹਿਬ, ਇਹਨਾਂ ਨੇ ਸੀਵਰੇਜ ਪਾਇਆ, ਇਹ ਸੀਵਰੇਜ ਪਾਇਆ ਸੇਮ ਦੇ ਵਿੱਚ। ਸੋ ਪਹਿਲਾਂ ਤਾਂ ਸੇਮ ਦੇ ਵਿੱਚ ਸੀਵਰੇਜ ਦਾ ਪਾਣੀ ਪੈ ਹੀ ਨਹੀਂ ਸਕਦਾ, ਜੋ ਸੇਮ ਹੈ। ਨਾਲਾ ਹੋਵੇ ਗੰਦਾ ਪਾ ਦੇਣ, ਵੱਖਰੀ ਗੱਲ ਆ। ਜੇ ਪਾਉਣਾ ਪਾਣੀ ਤਾਂ ਇਹਦੇ ਵਿੱਚ ਬਾਇਓ ਪਲਾਟ ਲਾ ਕੇ ਸ਼ੁੱਧ ਕਰਕੇ ਪਾਣੀ ਪਾ ਸਕਦੇ ਨੇ, ਏਕਣ ਪਾ ਨਹੀਂ ਸਕਦੇ, ਨੰਬਰ 1। ਨੰਬਰ 2 ਤੇ ਵੀ ਕਿੰਨਾ ਪੈਸਾ ਖਰਚ ਲੱਗਿਆ ਇਹ 'ਤੇ, ਕਿੰਨਾ ਘਪਲਾ ਹੋਇਆ, ਕੀ ਗੱਲ ਆ, ਇਹਦੀ ਈਡੀ ਦੀ ਜਾਂਚ ਹੋਣੀ ਚਾਹੀਦੀ ਹੈ ਇਹਦੇ 'ਤੇ ਵੀ ਕਿੰਨਾ ਪੈਸਾ ਆਇਆ ਇਹਨੂੰ। ਇਹ ਜ਼ਰੂਰੀ ਨੇ ਗੱਲਾਂ, ਕਿਉਂ ਹੁਣ ਤੱਕ ਦਾ ਰੋਡ ਬਣਿਆ ਨਹੀਂ, ਜਿੱਦਾਂ ਸੀਵਰੇਜ ਨੂੰ ਕਿੰਨਾ ਟਾਈਮ ਹੋ ਗਿਆ ਸੀਵਰੇਜ ਪਾਏ ਨੂੰ, ਇਹਦੇ ਉੱਪਰ ਰੋਡ ਹੀ ਪਾਵਾਂ, ਖੱਡੇ ਨੇ, ਮੀਂਹ ਆ, ਮੀਂਹ ਪੈਂਦਾ ਉੱਕਣੇ ਬਣ ਜਾਂਦਾ ਸੜਕ ਵਾਂਗਣਾ, ਲੰਘ ਨਹੀਂ ਸਕਦਾ ਕੋਈ ਵੀ।
ਹਾਂਜੀ, ਬਿਲਕੁਲ।
ਦੁਕਾਨਦਾਰ ਨੇ ਉਹ ਬਹੁਤ ਪਰੇਸ਼ਾਨ ਨੇ ਇਹਦੇ ਤੋਂ, ਕਿਉਂ ਉਹਨਾਂ ਦੀਆਂ ਦੁਕਾਨਾਂ ਬੰਦ ਹੋਣ ਦੇ ਕਗਾਰ 'ਤੇ ਨੇ।
ਹਾਂਜੀ,
ਬੋਲਦਾ ਨਹੀਂ ਕੋਈ ਡਰਦਾ, ਕਿਉਂ ਕੋਈ ਕਿਹੜੀ ਪਾਰਟੀ ਨਾਲ ਜੁੜਿਆ ਹੋਇਆ, ਕਿਹਨੂੰ ਬੋਲੇ?
ਬਿਲਕੁਲ ਜੀ,
ਤਾਂ ਜੇ ਅਸੀਂ ਨਹੀਂ ਬੋਲਾਂਗੇ ਹੋਰ ਬੋਲੂ ਕੌਣ?
ਬਿਲਕੁਲ ਜੀ।
ਠੀਕ ਹੈ ਨਾ।
ਨਗਰ ਕੌਂਸਲ ਦੇ ਜੋ ਪ੍ਰਧਾਨ ਨੇ ਉਹਨਾਂ ਨਾਲ ਇਸ ਵਾਰ ਇਸ ਮੁੱਦੇ ਤੇ ਕਈ ਵਾਰ ਗੱਲਬਾਤ ਹੋਈ ਆ। ਉਹ ਕਹਿੰਦੇ ਵੀ ਜੋ ਇੱਥੇ ਦੁਕਾਨਦਾਰ ਨੇ, ਲੋਕਲ ਦੁਕਾਨਦਾਰ ਨੇ, ਉਹਨਾਂ ਦਾ ਵੋਟ ਬੈਂਕ ਨੇ ਜੋ ਇੱਥੇ ਪ੍ਰਧਾਨ ਨੇ ਜਾਂ ਇੱਥੇ ਕੌਂਸਲਰ ਨੇ, ਇਸ ਕਰਕੇ ਉਹ ਇਹਨਾਂ ਦੇ ਉੱਪਰ ਕੋਈ ਐਕਸ਼ਨ ਨਹੀਂ ਕਰਨਾ ਚਾਹੁੰਦੇ। ਦੂਸਰਾ ਉਹ ਕਹਿੰਦੇ ਵੀ ਜਿਨ੍ਹਾਂ ਨੂੰ ਤਕਲੀਫ ਆ ਉਹ ਨਹੀਂ ਬੋਲਦੇ, ਸਿਰਫ ਮੀਡੀਆ ਬੋਲਦਾ।
ਦੇਖੋ ਜੀ, ਲੋਕ ਡਰਦੇ ਨੇ, ਆਪਦੇ ਕਾਰੋਬਾਰ ਕਰੇ ਨੇ, ਕਿ ਉਹਨਾਂ ਨੂੰ ਦਬਾਅ ਪਾਇਆ ਜਾਂਦਾ। ਜੇ ਮੈਂ ਬੋਲਦਾ ਮੇਰੇ 'ਤੇ ਵੀ ਹੋ ਜੂ, ਇਹ ਮੁੰਡਾ ਦੋਰਾਹੇ ਤੋਂ ਪ੍ਰਧਾਨ ਜੋਤ ਦਾ, ਇਹ ਬੋਲੂ, ਇਹਦੇ ਕੋਲ ਵੀ ਮੈਸੇਜ ਆ ਜਾਣਗੇ, ਸੁਨੇਹੇ ਲੈ ਕੇ ਵੀ ਆਹ ਕੀ ਬੋਲਦੇ ਹੋ ਤੁਸੀਂ। ਇਹ ਚੀਜ਼ ਆ ਵੀ ਡਰਾਉਂਦੇ ਨੂੰ ਡਰਾਉਂਦੇ ਨੇ, ਫਿਰ ਉਹ ਦਬਾਉਂਦੇ ਨੇ ਵੀ ਇਹ ਕੀ ਗੱਲ ਕਰਦੇ ਹੋ। ਹੁਣ ਜੇ ਕਹਿੰਦੇ ਨੇ ਉਹ ਸਤੰਬਰ ਦੇ ਵਿੱਚ ਕੰਮ ਚਾਲੂ ਕਰਾਂਗੇ, ਇੱਥੇ ਹੀ ਆ ਪੱਪੂ ਜੀ ਨੂੰ ਦੇਖਾਂਗੇ ਵੀ ਸਤੰਬਰ ਦੇ ਵਿੱਚ ਕਰ ਦੇਣ, ਬਹੁਤ ਵਧੀਆ, ਸਾਬਾਸੇ ਆ। ਅਗਰ ਨਹੀਂ ਹੁੰਦਾ ਤਾਂ ਸਾਨੂੰ ਧਰਨੇ 'ਤੇ ਮਨਜ਼ੂਰ ਹੋਣਾ ਪਊਗਾ, ਮਨਜ਼ੂਰ ਹੋ ਕੇ ਧਰਨਾ ਲਾਵਾਂਗੇ ਅਸੀਂ, ਡੀਸੀ ਤੱਕ ਪਹੁੰਚ ਕਰਾਂਗੇ ਅਸੀਂ ਵੀ ਇਹ ਕੀ ਗੱਲ ਆ। ਦੋਰਾਹਾ ਕਿੰਨਾ ਸੁੰਦਰ ਸ਼ਹਿਰ ਹੁੰਦਾ ਸੀ, ਅੱਜ ਨਰਕ ਦੇ ਕਗਾਰ 'ਤੇ ਆ। ਇਹ ਜੈਪੁਰਾ ਰੋਡ ਆ, ਅੜੈਚਾ ਰੋਡ ਆ, ਨਹਿਰ ਵਾਲਾ ਰੋਡ ਆ, ਪਰੇ ਰਾਜਵੰਤ ਵਾਲਾ ਰੋਡ ਆ, ਉੱਥੇ ਗੱਡੀ ਫਸੀ ਖੜੀ ਆ। ਸੋ ਇਹ ਚੀਜ਼ ਆ ਵੀ ਕਿਸੇ ਗਲੀ ਦੇ ਵਿੱਚ ਵੜ ਜਾਓ, ਚੰਗੀ ਤਰ੍ਹਾਂ ਸਾਫ ਸੁਥਰਾ ਹੈ ਹੀ ਨਹੀਂ ਕੰਮ, ਨਰਕੇ ਨਰਕ ਹੋਇਆ ਪਿਆ। ਸੋ ਇਹ ਆ ਪੱਪੂ ਜੀ ਹੋਣੀ ਪਹਿਲਾਂ ਕਾਂਗਰਸ ਸੀਗੇ, ਅੱਜ ਝਾੜੂ ਦੇ ਨਾਲ ਓਕਾ ਹੋ ਗਿਆ। ਝਾੜੂ ਦੇ ਇੱਕ ਪਾਰਟੀ ਨਹੀਂ, ਜਿੱਧਰ ਜੀ ਕਰਦਾ ਉੱਧਰ ਨੂੰ ਚੜ੍ਹ ਜਾਂਦੇ ਨੇ ਟਪੂਸੀਆਂ ਮਾਰ ਕੇ। ਸੋ ਜੇ ਜਾਂਦੇ ਹਾਂ ਤਾਂ ਅਸੀਂ ਫਿਰ ਵਿਕਾਸ ਦਾ ਨਾਂ ਲੈਂਦੇ ਹਾਂ ਤਾਂ ਵਿਕਾਸ ਕਰੋ, ਵਿਕਾਸ ਦਾ ਨਾਂ ਨਹੀਂ, ਇਸ਼ਤਿਹਾਰਬਾਜ਼ੀਆਂ ਦੇ ਉੱਪਰ ਗੌਰਮੈਂਟ ਲੱਗੀ ਹੋਈ ਆ। ਇਹ ਕਾਰਨ ਪੰਜਾਬ ਸਰਕਾਰ ਬਸ ਇਸ਼ਤਿਹਾਰਾਂ ਦੇ ਕਹਿੰਦੇ ਨੇ ਵੀ ਅਸੀਂ ਇੰਨਾ ਕਰਤਾ, ਇੰਨਾ ਇੰਨਾ ਕਰਤਾ, ਫਿਰ ਗਰਾਊਂਡ ਲੈਵਲ 'ਤੇ ਕੁਛ ਵੀ ਨਹੀਂ। ਗਰਾਊਂਡ 'ਤੇ ਤੁਹਾਡੇ ਸਾਹਮਣੇ ਆ ਵਿਕਾਸ ਕਿੰਨਾ ਕੁ, ਦੋਰਾਹੇ ਤੋਂ ਪਤਾ ਲੱਗਦਾ ਵੀ ਵਿਕਾਸ ਕਿੰਨਾ ਹੈ ਕਿੰਨਾ ਨਹੀਂ ਹੈ।
2 ਕਰੋੜ 28 ਲੱਖ ਰੁਪਏ ਦੀ ਲਾਗਤ ਨਾਲ ਇਹ ਪਾਈਪਾਂ ਪਾਈਆਂ ਗਈਆਂ ਨੇ, ਜੋ ਪਾਈਆਂ ਗਈਆਂ ਨੇ ਸੀਵਰੇਜ ਟ੍ਰੀਟਮੈਂਟ ਪਲਾਂਟ ਤੋਂ ਇਹ ਡਰੇਨ ਤੱਕ। ਕੀ ਇੱਥੇ, ਹਾਲਾਂਕਿ ਇੱਥੇ ਪਹਿਲਾਂ ਹੀ ਪਾਈਪਾਂ, ਇੱਥੇ ਜੋ ਸੀਵਰੇਜ ਦੀਆਂ ਪਾਈਪਾਂ ਪਈਆਂ ਹੋਈਆਂ ਨੇ, ਇਸ ਦੀ ਕੀ ਜ਼ਰੂਰਤ ਪੈ ਗਈ ਸੀ? ਇਸ ਬਾਰੇ ਜਾਣਕਾਰੀ ਹੈ ਤੁਹਾਨੂੰ?
ਦੇਖੋ, ਜਾਣਕਾਰੀ ਤਾਂ ਹੁਣ ਆਪਾਂ ਇੱਕੇ ਕਹਿ ਸਕਦੇ ਹਾਂ ਵੀ ਜਾਣਕਾਰੀ ਟੈਂਡਰ ਪਾਉਣਾ ਸੀਗਾ, ਪੈਸੇ ਮਿਲਣੇ ਸੀ, ਜੇਬਾਂ ਗਰਮ ਹੋਣੀਆਂ ਸੀ, ਤੇ ਇਹੀ ਕਹਿ ਸਕਦੇ ਹਾਂ। ਹੋਰ ਤਾਂ ਜੇ ਪਹਿਲਾਂ ਪੈਪ ਪਾਏ ਹੋਏ ਸੀ ਫਿਰ ਲੋੜ ਕੀ ਸੀਗੀ? ਜੇ ਇਹਦੇ ਵਿੱਚ ਪਾਣੀ ਪਾਉਣਾ ਸੀ ਪਹਿਲਾਂ ਵੀ ਬਾਇਓ ਪਲਾਂਟ ਲਾਉਂਦੇ, ਪਾਣੀ ਸ਼ੁੱਧ ਕਰਕੇ ਪਾਉਂਦੇ। ਬਾਇਓ ਪਲਾਂਟ ਦਾ ਹੈ ਨਹੀਂਗਾ, ਕਾਗਜ਼ੀ ਬਣਾ ਦੇਣ ਦਾ ਪਤਾ ਨਹੀਂ। ਸੋ ਇਹ ਚੀਜ਼ ਆ, ਅੰਨੀ ਪੀਂਦੀ ਆ, ਕੁੱਤੇ ਚੜਦੇ ਨੇ। ਪੈਸਾ ਬਰਬਾਦ ਹੋ ਰਿਹਾ ਪੰਜਾਬ ਦੇ ਆਮ ਆਵਾਮ ਦਾ, ਲੋਕਾਂ ਦਾ, ਤੁਹਾਡਾ ਪੈਸਾ ਇਹ ਦੁਰਵਰਤੋਂ ਕਰ ਰਹੇ ਨੇ।
ਪ੍ਰਧਾਨ ਜੀ, ਜੋ ਇੱਥੇ ਪਾਰਕ ਬਣਾਇਆ ਗਿਆ ਨੈਸ਼ਨਲ ਹਾਈਵੇ ਜੋ ਹੈਗਾ ਇਹਦੀ ਜਗ੍ਹਾ, ਇੱਥੇ 84 ਲੱਖ ਰੁਪਈਆ ਇਸ ਪਾਰਕ ਦੇ ਉੱਪਰ ਲੱਗਿਆ ਸੀਗਾ ਤੇ ਦੂਸਰਾ ਇਹਨਾਂ ਨੇ ਹੁਣ ਇੱਕ ਪਬਲਿਕ ਟਾਇਲਟ ਬਣਾਏ ਨੇ, ਇਹ ਤੇ 16 ਲੱਖ ਰੁਪਏ ਦੀ ਲਾਗਤ ਨਾਲ ਇਹਨਾਂ ਨੇ ਬਣਾਇਆ, ਉਹ ਵੀ ਨੈਸ਼ਨਲ ਹਾਈਵੇ ਦੀ ਜਗ੍ਹਾ, ਕਿਸੇ ਵੀ ਸਮੇਂ ਉਹ ਢਾਹ ਸਕਦੇ ਆ। ਲੱਗਦਾ ਨਹੀਂ ਵੀ ਇਹ ਲੋਕਾਂ ਦੇ ਪੈਸੇ, ਜੋ ਲੋਕਾਂ ਦਾ ਟੈਕਸ ਆ, ਉਹਦੇ ਪੈਸੇ ਦੀ ਬਰਬਾਦੀ ਹੈ?
ਮੈਂ ਵੀ ਪਹਿਲਾਂ ਹੀ ਤੁਹਾਨੂੰ ਕਹਿ ਕੇ ਹਟਿਆ, ਲੋਕਾਂ ਦੇ ਟੈਕਸ ਦੇ ਪੈਸੇ ਦੁਰਵਰਤੋਂ ਕਰਦੇ ਨੇ, ਬਹਾਨੇ ਲੱਭਦੇ ਨੇ ਆਲੇ ਦੁਆਲੇ 'ਚ ਵੀ ਇੱਧਰ ਖਰਚਾ ਕਰਕੇ ਇੱਧਰ ਸਾਡੀਆਂ ਜੇਬਾਂ ਕਿਵੇਂ ਭਰਨਗੀਆਂ, ਕਿਵੇਂ ਨਹੀਂ ਕਰਨਗੀਆਂ। ਸੋ ਇਹੀ ਆ, ਹੋਰ ਬਹੁਤੀਆਂ ਗੱਲਾਂ ਕਹਾਉਣੀਆਂ ਜਿੰਨੀਆਂ ਮਰਜ਼ੀ ਕਰਾ ਲਓ, ਪਰ ਹਕੀਕਤ ਇਹ ਆ।
ਇੱਕ ਪ੍ਰਧਾਨ ਜੀ, ਇਹ ਜਿਹੜਾ ਪਬਲਿਕ ਟਾਇਲਟ ਬਣਿਆ ਹੋਇਆ, ਇਸ ਨੂੰ 2-3 ਮਹੀਨੇ ਹੋ ਗਏ ਤਿਆਰ ਹੋਏ ਨੂੰ, ਕਿਸ ਚੀਜ਼ ਦਾ ਇੰਤਜ਼ਾਰ ਕਰ ਰਿਹਾ, ਉਦਘਾਟਨ ਕਿਉਂ ਨਹੀਂ ਹੋ ਰਿਹਾ? ਤਾਂ ਬੀਬੀਆਂ ਪਰੇਸ਼ਾਨ ਨੇ, ਇੱਥੇ ਬਾਹਰ ਖੁੱਲੇ ਵਿੱਚ ਬਾਥਰੂਮ ਜਾਂਦੀਆਂ ਨੇ, ਸ਼ੌਚ ਕਰਦੀਆਂ ਨੇ।
ਉਦਘਾਟਨ
3 ਮਹੀਨੇ ਇਸ ਤਰ੍ਹਾਂ ਹੀ ਬੰਦ ਪਿਆ, ਲੋਕ ਲੱਗਿਆ, ਤਿਆਰ ਹੈ।
ਜਾਂ
ਦਿਖਾਵੇ ਲਈ ਰੱਖਿਆ ਜੀ ਫਿਰ ਉਹ ਤੇ ਦੁਰਵਰਤੋਂ ਨਹੀਂ, ਮਤਲਬ ਇਹਦਾ ਕਰਾ ਨਹੀਂ ਰਹੇ ਕੋਈ ਗੱਲ ਕਰਨਗੇ ਸਾਡੇ ਪ੍ਰਧਾਨ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਦੇਖੋ, ਹਾਥੀ ਦੇ ਦੰਦ ਹੁੰਦੇ ਨੇ ਦਿਖਾਉਣ ਵਾਲੇ, ਖਾਣ ਵਾਲੇ ਕੋਈ ਹੋਰ ਹੁੰਦੇ ਨੇ। ਸਰਕਾਰ ਚਾਹੁੰਦੀ ਆ ਵੀ ਇਹ ਨਵਾਂ ਨਕੋਰ ਇੱਕ ਨੇ, ਉਹ ਕੇਰਾਂ ਮਹੂਰਤ ਹੁਣ ਕਰ ਦੇਣਗੇ, ਕੇਰਾਂ ਫੇਰ ਕਰਾ ਦੇਣਗੇ ਤੇ ਜਾਂ ਭਗਵੰਤ ਮਾਨ ਨੇ ਲੰਘਣਾ ਹੋਊ ਉਹ ਤੋਂ ਕਰਵਾ ਦੇਣਗੇ। ਸੋ ਉਹਦਾ ਕਹਿੰਦੇ ਨੇ ਰੋਡ ਬੰਦ ਪਏ ਦਾ ਪੁਲ ਦਾ ਉਦਘਾਟਨ ਕਰ ਦਿੰਦੇ ਨੇ, ਕਿਸੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਜਾ ਕੇ ਰੰਗ ਕਰਕੇ ਉਹਨਾਂ ਦਾ ਉਦਘਾਟਨ ਕਰੇ ਆਉਂਦੇ ਨੇ। ਸੋ ਇਹ ਗੱਲਾਂ ਨੇ, ਕੰਮ ਬਹੁਤ ਘੱਟ ਹੁੰਦਾ ਵਿਕਾਸ ਗਰਾਊਂਡ ਲੈਵਲ 'ਤੇ, ਜਾਣੀ ਇਸ਼ਤਿਹਾਰਬਾਜ਼ੀ ਵੱਧ ਕਰਦੇ ਨੇ, ਦਿਖਾਵਾ ਵੱਧ ਕਰਦੇ ਨੇ। ਕਰ ਦੇਣਾ ਚਾਹੀਦਾ, ਜਿਹੜੀ ਚੀਜ਼ ਬਣਾਈ ਦਿੱਤੀ ਸੀ ਜਨਤਾ ਲਈ ਉਹਨਾਂ ਨੂੰ ਜਨਤਾ ਦੇ ਸਪੁਰਦ ਕਰਨ, ਲਾਭ ਲਵੇ ਕੋਈ ਉਹਨਾਂ ਤੋਂ। ਤੇ ਇਹ ਚੀਜ਼ਾਂ ਨੇ, ਇਹਨਾਂ ਨੂੰ ਖੋਲ੍ਹ ਦੇਣੇ ਚਾਹੀਦੇ ਨੇ ਜਨਤਾ ਲਈ, ਪਤਾ ਲੱਗੇ ਵੀ ਹਾਂ ਜੀ ਮਟੀਰੀਅਲ ਵਧੀਆ ਲੱਗਿਆ ਹੋਇਆ ਜਾਂ ਫਿਰ ਮਟੀਰੀਅਲ ਵਧੀਆ ਨਹੀਂ ਲੱਗਿਆ ਹੋਣਾ ਭਾਈ।
ਬਿਲਕੁਲ
ਜਨਤਾ ਦੇ ਸਪੁਰਦ ਕਰਨਾ ਚਾਹੀਦਾ ਜੀ, ਖੁਦ MLA ਨੂੰ ਉਦਘਾਟਨ ਕਰਨਾ ਚਾਹੀਦਾ ਇਹਦਾ ਆ ਕੇ।
ਬਿਲਕੁਲ ਜੀ, ਬਿਲਕੁਲ।
ਹੈਂ।
ਆਮ ਆਦਮੀ ਪਾਰਟੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਬਦਲਾਅ ਦਾ ਨਾਅਰਾ ਦਿੱਤਾ ਗਿਆ ਸੀਗਾ ਵੀ ਸਿਹਤ ਅਤੇ ਸਿੱਖਿਆ ਦੇ ਵਿੱਚ ਅਸੀਂ ਬੜੇ ਸੁਧਾਰ ਲੈ ਕੇ ਆਵਾਂਗੇ, ਤੇ ਹੁਣ ਜਦੋਂ ਅਸੀਂ ਇੱਥੇ ਦੇਖਦੇ ਹਾਂ ਜੋ ਉਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਨੇ, ਜੋ ਸਭ ਤੋਂ ਵੱਧ ਉੱਥੇ ਬੁਪਰੀਨੋਰਫਿਨ ਦੀਆਂ ਗੋਲੀਆਂ ਮਿਲਦੀਆਂ ਨੇ, ਉਹ ਸਭ ਤੋਂ ਵੱਧ ਇੱਥੇ ਪੰਜਾਬੀ ਉੱਥੇ ਨੌਜਵਾਨ ਜਾਂ ਬਜ਼ੁਰਗ ਖੜ੍ਹੇ ਹੁੰਦੇ ਨੇ, ਕੋਈ ਪ੍ਰਵਾਸੀ ਨਹੀਂ ਖੜ੍ਹਾ ਉੱਥੇ। ਪ੍ਰਵਾਸੀ ਆਪਣਾ ਇੱਥੇ ਕੰਮ ਕਰਦੇ ਨੇ। ਇਹ ਮਤਲਬ ਇਹਨਾਂ ਨੇ ਲੋਕਾਂ ਦੇ ਉੱਪਰ ਲੋਕ ਨਸ਼ੇ ਤੋਂ ਹਟਾਉਣੇ ਸੀ, ਨਸ਼ੇ ਤੇ ਲੋਕ ਨੇ ਪਰਮਾਨੈਂਟਲੀ ਲਗਾਤੇ।
ਬਿਲਕੁਲ ਜੀ, ਹਕੀਕਤ ਕੁਛ ਹੋਰ ਹੀ ਆ। ਥਾਂ ਥਾਂ 'ਤੇ ਨਾਅਰਾ ਦਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ। ਸੋ ਕੋਈ ਡਰਾਮਿਆਂ ਤੋਂ ਬਲਕਿ ਹੋਰ ਕੁਛ ਨਹੀਂ ਹੈਗਾ, ਸਭ ਕੁਛ ਪਿੰਡਾਂ ਦੇ ਵਿੱਚ ਉੱਕਣੀ ਚੱਲ ਰਿਹਾ ਨਸ਼ਾ। ਹਕੀਕਤ ਆ ਇਹ, ਬੰਦ ਨਹੀਂ ਹੈਗਾ ਕਿਤੇ।
ਪ੍ਰਧਾਨ ਜੀ, ਅੱਜ ਹੀ ਇੱਕ ਨੌਜਵਾਨ ਦੀ ਚਿੱਟੇ ਨਾਲ ਮੌਤ ਹੋਈ ਹੈ। ਇਹ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਤੇ ਕਰੋੜਾਂ ਰੁਪਏ ਇਸ ਦੀ ਐਡਵਰਟਾਈਜ਼ਮੈਂਟ ਉੱਪਰ ਖਰਚੇ ਗਏ ਨੇ, ਪਰੰਤੂ ਧਰਾਤਲੀ ਪੱਧਰ ਦੇ ਉੱਪਰ ਉਸੇ ਤਰ੍ਹਾਂ ਮੌਤਾਂ ਹੋ ਰਹੀਆਂ ਨੇ, ਉਸੇ ਤਰ੍ਹਾਂ ਜੋ ਨਸ਼ਾ ਖੁੱਲ੍ਹ ਕੇ ਵਿਕ ਰਿਹਾ। ਕੀ ਕਹੋਗੇ ਬਾਰੇ?
ਮੈਂ ਉਹੀ ਗੱਲ ਕਹਿਣਾ ਜੀ, ਮੈਂ ਤਾਂ ਤੁਹਾਨੂੰ ਫੇਰ ਕਹੂੰਗਾ ਵੀ ਸਿਰਫ ਇਹ ਦਿਖਾਉਣਾ ਲੋਕਾਂ ਨੂੰ ਵੀ ਹਾਂ ਜੀ ਸਾਡਾ ਨਸ਼ਿਆਂ ਵਿਰੁੱਧ ਯੁੱਧ ਛਿੜਿਆ ਹੋਇਆ, ਕੋਈ ਹਕੀਕਤ ਨਹੀਂ ਹੈਗੀ। ਬੰਦੇ ਫੜੇ ਨੇ ਫੇਰ ਆ ਜਾਣਗੇ ਬਾਹਰ, ਜਾਂ ਤਾਂ ਕਾਨੂੰਨ ਬਣਾਉਣ ਵੀ ਹਾਂ ਭਾਈ 6 ਮਹੀਨੇ ਅੰਦਰ ਲਵਾਉਣ ਉਹਨਾਂ ਦੇ, ਤਾਂ ਚੈਨ ਟੁੱਟੂਗੀ। ਇੱਕਣ ਚੈਨ ਨਹੀਂ ਟੁੱਟਦੀ, ਇੱਕ ਨੂੰ ਫੜ ਕੇ ਕਰਦੇ ਨੇ, ਦੂਆ ਵੇਚਣ ਲੱਗ ਜਾਂਦਾ। ਜਾਂ ਤਾਂ ਮੇਰੇ ਪਿੰਡ ਵੀ ਇਹੀ ਕੁਛ ਹੋਇਆ ਹੋਇਆ, ਸਾਰੇ ਹੀ ਕਹਾਂਗੇ ਪੈਲ ਦੇ ਵਿੱਚ ਵੀ ਹੈਗਾ। ਆਏ ਦਿਨ ਪੰਜਾਬ ਦੇ ਵਿੱਚ ਚਿੱਟੇ ਦੀ ਭੇਟ ਚੜ੍ਹ ਰਹੇ ਨੇ ਨੌਜਵਾਨ, ਅਤੇ ਉਹਨਾਂ ਨੂੰ ਫਿਰ ਕਿਹਾ ਜਾਂਦਾ ਵੀ ਇਹ ਨਸ਼ੇ ਨਾਲ ਨਹੀਂ ਹੋਰ ਲੋਟ ਮਰੇ ਨੇ। ਸੋ
ਜੋ ਪੋਲੀਟੀਕਲ ਰਾਜਨੀਤਿਕ ਪਾਰਟੀਆਂ ਹੁੰਦੀਆਂ ਨੇ, ਲੋਕਾਂ ਨਾਲ ਜੋ ਚੋਣ ਮੈਨੀਫੈਸਟੋ ਹੁੰਦਾ ਇਹ 'ਚ ਵਾਅਦੇ ਦਾਅਵੇ ਕਰਦੀਆਂ ਨੇ ਤੇ ਜਿਹੜੇ ਵੋਟਰ ਨੇ ਝਾਂਸੇ 'ਚ ਆ ਜਾਂਦੇ ਨੇ। ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਤਾਂ ਅਪੀਲ ਇਹੀ ਕਰਾਂਗੇ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ 40 ਸਾਲ ਤੋਂ ਲੱਗਿਆ ਹੋਇਆ ਜਨਤਾ ਦੀ ਸੇਵਾ 'ਚ, ਪੰਥ ਦੀ ਸੇਵਾ ਦੇ ਵਿੱਚ। ਉਹੋ ਜਿਹੇ ਲੀਡਰ ਦੇ ਮਗਰ ਲੱਗੋ। ਜਿਹੜੀਆਂ ਪਾਰਟੀਆਂ ਦਿੱਲੀ ਤੋਂ ਆ ਕੇ ਸਾਡੇ ਆ ਕੇ ਸਾਨੂੰ ਭਰਮਾਉਂਦੀਆਂ ਨੇ, ਉਹਨਾਂ ਦੇ ਆਖੇ ਲੱਗਣਾ ਬੰਦ ਕਰ ਦਿਓ। ਪਹਿਚਾਣੋ ਲੀਡਰ। ਜੇ ਪੰਜਾਬ ਅਸੀਂ ਆਪਣੇ ਬੱਚੇ ਬਚਾਉਣੇ ਨੇ, ਅੱਜ ਜਿਹੜੀ ਛੋਟੀ ਆ 10 ਸਾਲ ਦੀ, 12 ਸਾਲ ਦੀ ਪਨੀਰੀ ਆ, ਉਹਦੇ ਅਸੀਂ ਭਵਿੱਖ ਦੇ ਲਈ ਗਰਮ ਕੰਮ ਕਰਨਾ, ਤਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੂੰ 40 ਸਾਲ ਹੋ ਗਏ ਦੇਖਦੇ ਨੂੰ, ਉਹਨਾਂ ਦੇ ਮਗਰ ਲੱਗ ਕੇ ਉਹਨਾਂ ਦੀ ਪਾਰਟੀ ਲੈ ਆਓ, ਪੰਜਾਬ ਵੀ ਬਚ ਜੂਗਾ, ਸੋਨੇ ਦੀ ਚਿੜੀ ਬਣ ਜੂਗਾ। ਸੋ ਇੰਨਾ ਹੀ ਕਹੂੰਗਾ, ਹੋਰ ਕੁਝ ਨਹੀਂ।
ਪ੍ਰਧਾਨ ਜੀ, ਅਗਰ ਇਹ ਸਿੱਧੂ ਹਸਪਤਾਲ ਰੋਡ ਤੇ ਰਾਜਵੰਤ ਰੋਡ ਜੋ ਇਹਨਾਂ ਦੀ ਬਹੁਤ ਖਸਤਾ ਹਾਲਤ ਹੋਈ ਹੋਈ ਹੈ, ਇਸ ਬਾਰੇ ਤੁਹਾਡਾ ਅਗਰ ਇੱਥੇ ਕਾਰਵਾਈ ਨਹੀਂ ਹੁੰਦੀ, ਨਹੀਂ ਬਣਾਏ ਜਾਂਦੇ, ਮੁਰੰਮਤ ਨਹੀਂ ਹੁੰਦੀ, ਅਗਲਾ ਤੁਹਾਡਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਜੇ ਪੱਪੂ ਜੀ ਕਹਿੰਦੇ ਨੇ 1 ਨਵੰਬਰ ਤੋਂ ਸਟਾਰਟ ਕਰ ਦੇਣਗੇ, 1 ਸਤੰਬਰ ਤੋਂ ਜੇ ਕਹਿੰਦੇ ਨੇ ਤਾਂ ਵਧੀਆ ਗੱਲ ਆ, ਨਹੀਂ ਫਿਰ ਉਦੋਂ ਬਾਅਦ ਅਸੀਂ ਧਰਨਾ ਲਾਵਾਂਗੇ ਇੱਥੇ ਬੇਅੰਤ ਦੇ ਚੌਂਕ ਦੇ ਵਿੱਚ ਹੀ।
ਹਾਂਜੀ, ਠੀਕ ਹੈ। ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਯੂਥ ਆਗੂ। ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਇੰਦਰਪ੍ਰੀਤ ਸਿੰਘ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਤੇ ਜੋ ਸ਼ਹਿਰ ਦੀ ਖਸਤਾ ਹਾਲਤ ਰੋਡ ਨੇ ਜਾਂ ਖਸਤਾ ਹਾਲਤ ਜੋ ਇੱਥੇ ਸੀਵਰੇਜ ਸਿਸਟਮ ਦੀ ਆ, ਇਸ ਤੇ ਕੀ ਕਹਿਣਾ ਚਾਹੋਗੇ?
ਸ਼ਹਿਰ ਦਾ ਤਾਂ ਜੀ ਤੁਹਾਨੂੰ ਪਤਾ ਹੀ ਆ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ, ਬਹੁਤ ਜ਼ਿਆਦਾ, ਯਾਨੀ ਕਿ ਜਿਹੜਾ ਮਰਜ਼ੀ ਤੁਸੀਂ ਰੋਡ ਚੱਲ ਜਿਓ, ਬੁਰਾ ਹਾਲ ਆ। ਕੋਈ ਹੈ ਨਹੀਂ ਗੱਲਬਾਤ ਇੱਥੇ, ਮਤਲਬ ਰਹਿਣ ਵਾਲਾ ਤਾਂ ਕੰਮ ਹੀ ਨਹੀਂ ਐ ਲੱਗਦਾ ਜਿਵੇਂ ਵੀ ਕਿਤੇ ਬੁੱਚੜਖਾਨੇ 'ਚ ਰਹਿੰਦੇ ਆ ਕਿਤੇ ਆ ਕੇ। ਸ਼ਹਿਰ ਵਾਲੀ ਤਾਂ ਗੱਲ ਹੀ ਨਹੀਂ ਹੈਗੀ ਹੁਣ।
ਸਰਕਾਰਾਂ ਬਦਲਦੀਆਂ ਨੇ, ਪਰੰਤੂ ਜੋ ਸ਼ਹਿਰ ਦੇ ਹਾਲਾਤ ਨੇ ਉਹ ਨਹੀਂ ਬਦਲਦੇ ਹੈਗੇ। ਪਹਿਲਾਂ ਅਕਾਲੀ ਦਲ, ਕਾਂਗਰਸ ਰਹੀ ਹੈ ਤੇ ਹੁਣ ਬਦਲਾਅ ਵਾਲੀ ਪਾਰਟੀ ਹੈ। ਲੱਗਦਾ ਵੀ ਥੋੜਾ 3 ਸਾਲਾਂ ਦੇ ਵਿੱਚ ਕੋਈ ਦੋਰਾਹੇ ਦਾ ਕੋਈ ਸੁਧਾਰ ਹੋਇਆ?
ਦੋਰਾਹੇ ਦਾ ਜੀ ਮੈਂ ਜੇ ਦੇਖਿਆ ਜਾਵੇ ਤਾਂ ਜਿਹੜਾ 3 ਸਾਲ ਆ, ਜਿਹੜੇ ਆਹ 3 ਸਾਲ ਨੇ, ਇਦੋਂ ਪਹਿਲਾਂ ਵਧੀਆ ਹੁੰਦਾ ਸੀ ਥੋੜ੍ਹਾ ਕੁ। ਜਿਹੜੇ ਆ 3 ਸਾਲ ਆ ਹੁਣ ਦੇ ਆਏ ਨੇ, ਇਹਦੇ ਵਿੱਚ ਬੇੜਾ ਗਰਕ ਹੋ ਗਿਆ ਦੋਰਾਹੇ ਦਾ, ਕਿਉਂਕਿ ਜਿਹੜੇ ਰੋਡ ਪਹਿਲਾਂ ਸੀਗੇ, ਸਮਾਂ ਇਹਦੇ ਨਾਲੋਂ ਠੀਕ ਸੀਗੇ ਜੀ ਉਹ। ਜਿਹੜੀ ਹੁਣ ਸਰਕਾਰ ਆਈ ਆ, ਉਹ ਸਰਕਾਰ ਨੇ ਤਾਂ ਯਾਨੀ ਕਿ ਪਤਾ ਨਹੀਂ, ਸਮਝ ਨਹੀਂ ਲੱਗੀ ਵੀ ਕੀ ਚੱਕਰ ਆ, ਦਿਖਦਾ ਹੀ ਨਹੀਂ ਇਹਨਾਂ ਨੂੰ ਵੀ ਜਾਂ ਲੰਘਦੇ ਹੀ ਨਹੀਂ ਮੰਤਰੀ ਸ਼ੰਤਰੀ ਉਰੋਂ, ਵੀ ਸਮਝ ਨਹੀਂ ਲੱਗਦੀ ਵੀ ਇਹਨਾਂ ਨੂੰ ਸਾਰਾ ਕੁਝ ਦਿਖਦਾ ਆ। ਵੀ ਆਪਾਂ ਜਦੋਂ ਹੋਸਪਿਟਲ ਜਾਣਾ, ਇੱਧਰ ਸਿੱਧੂ ਹੋਸਪਿਟਲ ਜਾਣਾ ਆ, ਸਾਰੀ ਸੜਕ ਟੁੱਟੀ ਹੋਈ ਆ। ਜਦੋਂ ਆਪਾਂ ਰਾਜਵੰਤ ਹੋਸਪਿਟਲ ਤੋਂ ਮਤਲਬ ਇੱਧਰ ਨੂੰ ਆਉਂਦੇ ਹਾਂ, ਲੁਧਿਆਣੇ ਕੰਨੀ ਨੂੰ ਜਾਂਦੇ ਹਾਂ, ਅਤੇ ਸਾਰਿਆਂ ਨੂੰ ਪਤਾ ਹੀ ਆ, ਮੰਤਰੀ ਵੀ ਨਿਕਲਦੇ ਹੀ ਹੋਣਗੇ ਉਰੋਂ, ਪਤਾ ਹੀ ਨਹੀਂ ਕੀ ਚੱਕਰ ਆ ਵੀ ਦੇਖ,
ਮਤਲਬ ਕਿ ਜੋ ਰਾਜਨੀਤਿਕ ਇੱਛਾ ਸ਼ਕਤੀ ਹੈ ਉਸ ਦੀ ਘਾਟ ਹੈ, ਇਹ ਲੋਕ ਕਰਨਾ ਨਹੀਂ ਚਾਹੁੰਦੇ ਹੈਗੇ।
ਪਤਾ ਹੀ ਨਹੀਂ ਜੀ ਹੁਣ ਇਹਨਾਂ ਦੇ ਦਿਲ 'ਚ ਕੀ ਚੱਲਦਾ ਆ, ਸਮਝ ਤੋਂ ਬਾਹਰ ਆ ਕੰਮ। ਵੀ ਜਾਂ ਅੱਗੇ ਤੋਂ ਅਸੀਂ MLA ਬਣਨਾ ਹੀ ਨਹੀਂਗਾ, ਜਾਂ ਤਾਂ ਫਿਰ ਇਹੀ ਹੋ ਸਕਦਾ ਆ। ਜੇ ਆਪਾਂ ਅੱਗੇ ਅੱਗੇ ਦਾ ਸੋਚੀਏ ਵੀ ਮੈਂ ਅੱਗੇ 5 ਸਾਲ ਹੋਰ ਬਣਨਾ ਆ MLA, ਤਾਂ ਫਿਰ ਉਹ ਆਪਣੇ ਸ਼ਹਿਰ ਨੂੰ ਤਾਂ ਪੂਰਾ ਚੰਗੀ ਤਰ੍ਹਾਂ ਕਰੂਗਾ ਜਿਹਨੇ ਇੰਨੀਆਂ ਵੋਟਾਂ ਪਾ ਕੇ ਜਿਤਾਇਆ।
ਤੁਹਾਡੇ 3 ਸਾਲ ਦੀ ਜੋ ਆਮ ਆਦਮੀ ਪਾਰਟੀ ਦੀ ਕਾਰਜਕਾਰੀ ਨੂੰ ਦੇਖ ਕੇ ਕੀ ਲੱਗਦਾ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦਾ ਭਵਿੱਖ ਕੀ ਹੈ ਪੰਜਾਬ ਦੇ ਵਿੱਚ?
ਹੁਣ ਤੁਸੀਂ ਆਪੇ ਦੇਖ ਲਓ ਜੀ, ਤੁਹਾਡੀ ਵੀ ਤਾਂ ਹੁਣ ਸਾਰਾ ਕੁਝ ਦਿਖਦਾ ਹੀ ਆ ਤੁਹਾਨੂੰ, ਤੁਸੀਂ ਆਪ ਦੇਖੋ ਵੀ ਕੀ ਹਿਸਾਬ ਕਿਤਾਬ ਬਾਰੇ। ਹੁਣ ਆਪਾਂ ਵਾਰ-ਵਾਰ ਕਹਿੰਦੇ ਵੀ ਚੰਗੇ ਨਹੀਂ ਲੱਗਦੇ, ਕੱਲ੍ਹ ਨੂੰ ਆਉਣਗੇ ਮੇਰੇ ਖਿਲਾਫ ਵੀ ਆ ਕੇ ਕੋਈ ਨਾ ਕੋਈ ਦੱਸਣਗੇ ਘਰੇ ਆ ਕੇ ਵੀ ਇੱਕਣਾ ਜੀ ਤੁਹਾਡਾ ਮੁੰਡਾ ਐਂ ਐਂ ਆ ਉਹ ਆ। ਮਗਰ ਆਪਾਂ ਡਰਨ ਵਾਲਿਆਂ 'ਚੋਂ ਹੈ ਨਹੀਂ, ਜਿੱਥੇ ਆਪਾਂ ਖੜ੍ਹ ਗਏ ਖੜ੍ਹ ਗਏ। ਮਗਰ ਗੱਲ ਇਹ ਆ ਵੀ ਦੋਰਾਹੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ, ਮਾੜਾ ਮੋਟਾ ਨਹੀਂ, ਯਾਨੀ ਬਹੁਤ ਜ਼ਿਆਦਾ।
ਇਹ ਲੋਕਾਂ ਕਰਕੇ ਆ ਜਾਂ ਲੀਡਰਾਂ ਕਰਕੇ ਆ ਜੀ?
ਲੋਕਾਂ ਕਰਕੇ ਹੈ ਜੀ, ਲੀਡਰਾਂ ਕਰਕੇ ਕਿਉਂ ਆ? ਜੇ ਲੋਕ ਜਾਗਣ ਤਾਂ ਲੀਡਰ ਦੀ ਕੀ ਹਿੰਮਤ ਆ ਨਾ ਕਰਨ, ਉਹ ਤਾਂ ਸ਼ਾਮ ਨੂੰ ਹੀ ਆ ਕੇ ਸੜਕਾਂ ਬਣਾ ਦੇਣ।
ਲੋਕ ਬੋਲਦੇ ਨਹੀਂ ਕੁਛ, ਚੁੱਪ ਕਰਕੇ ਬੈਠੇ ਆ। ਤਾਂ ਹੀ ਤਾਂ ਲੀਡਰ ਕਹਿੰਦੇ ਆ ਵੀ ਯਾਰ ਸਾਨੂੰ ਕੋਈ ਬੋਲਦਾ ਤਾਂ ਕੋਈ ਹੈ ਨਹੀਂ, ਕੋਈ ਕਹਿੰਦਾ ਤਾਂ ਸਾਨੂੰ ਕੋਈ ਹੈ ਨਹੀਂ, ਅਸੀਂ ਕੀ ਲੈਣਾ, ਵੀ ਜਿਵੇਂ ਜਨਤਾ ਚੱਲਦੀ ਆ ਚੱਲੀ ਜਾਵੇ ਬਸ।
ਕਾਂਸ਼ੀ ਰਾਮ ਜੀ ਕਿਹਾ ਕਰਦੇ ਸੀ, ਅਗਰ ਤੁਸੀਂ ਇਸ ਦੇਸ਼ ਦਾ ਤੁਸੀਂ ਸਿਸਟਮ ਸੁਧਾਰਨਾ ਤਾਂ ਤੁਹਾਨੂੰ ਨਾ ਵਿਕਣ ਵਾਲਾ ਸਮਾਜ ਪੈਦਾ ਕਰਨਾ ਹੋਊਗਾ। ਕੀ ਲੱਗਦਾ ਕਿ ਸਾਡੇ ਲੋਕ ਵੋਟਾਂ ਦੇ ਨੇੜੇ ਆ ਕੇ ਇਹਨਾਂ ਦੇ ਝਾਂਸੇ 'ਚ ਆ ਜਾਂਦੇ ਨੇ?
ਮੈਨੂੰ ਲੱਗਦਾ ਜੀ ਹੁਣ ਆਹ ਵੋਟਾਂ ਦੇ ਨੇੜੇ ਤੇੜੇ ਇਹਨਾਂ ਨੂੰ ਜਿਹੜਾ 1000 ਰੁਪਇਆ ਮਹੀਨੇ ਵਾਲਾ ਸਿਸਟਮ ਜਿਹਾ, ਬਸ ਇਹ ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦੇਣਗੇ, ਜਦ ਨੂੰ ਇਹ ਬੁੜੀਆਂ ਖੁਸ਼ ਹੋ ਜਾਣਗੀਆਂ ਵੀ ਚੱਲ ਸਾਨੂੰ 1000 ਰੁਪਇਆ ਮਿਲ ਗਿਆ ਵਾ, ਇੰਨੀ ਕੁ ਗੱਲ ਤੇ ਖੁਸ਼ ਹੋ ਜਾਣਾ ਇਹਨਾਂ ਨੇ, ਪਰ ਮੁੜ ਕੇ ਫਿਰ ਸਾਰਾ ਕੁਝ ਭੁੱਲ ਜਾਣਾ।
5 ਸਾਲ ਲੰਘੇ ਹੋਏ, 5 ਸਾਲ ਲੰਘੇ ਹੋਏ ਭੁੱਲ ਜਾਣਗੇ।
ਫਿਰ
ਹਾਂਜੀ,
ਮਾਂ ਜਿਹੜੇ 5 ਸਾਲ ਲੰਘੇ ਹੋਏ ਨੇ ਇਹ ਭੁੱਲ ਜਾਣਗੇ, 1000 ਰੁਪਈਆ ਮੂਹਰੇ ਯਾਦ ਰਹਿ ਜਾਣਾ। ਸੋ ਇਹ ਆ ਵੀ ਵੋਟਰ ਨੂੰ ਜਾਗਰੂਕ ਹੋਣਾ ਪੈਣਾ।
ਮਤਲਬ ਹਾਂਜੀ,
ਜੇ ਅਸੀਂ ਪੈਸੇ ਜਾਂ ਲਾਲਚ ਕਰਾਂਗੇ ਤਾਂ ਸਾਡਾ ਬੱਚਿਆਂ ਦਾ ਭਵਿੱਖ ਖਤਰੇ 'ਚ ਆ। ਸਾਨੂੰ ਨਿਰਭਰ ਨਹੀਂ ਹੋਣਾ ਚਾਹੀਦਾ ਸਰਕਾਰਾਂ 'ਤੇ, ਆਪਦੇ ਆਪ 'ਤੇ ਹੋਣਾ ਚਾਹੀਦਾ, ਨਾ ਫਰੀ ਵਾਲੀਆਂ ਚੀਜ਼ਾਂ ਦੇ ਮਗਰ ਲੱਗਣਾ ਚਾਹੀਦਾ। ਜਿਹੜੀਆਂ ਦਿੱਲੀ ਤੋਂ ਆਉਂਦੀਆਂ ਨੇ ਉਹ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਪੰਜਾਬ ਦਾ ਭਲਾ ਚਾਹੁਣਗੀਆਂ। ਸੰਨ 47 ਤੋਂ ਲੈ ਕੇ ਉਹ ਸਾਨੂੰ ਮਾਰਨ ਲੱਗੇ ਹੋਏ ਨੇ, ਮਿੱਠੀ ਜ਼ਹਿਰ ਦਿੰਦੇ ਆਉਂਦੇ ਨੇ। ਹੁਣ ਆਹ ਜ਼ਮੀਨਾਂ 'ਤੇ ਕਬਜ਼ੇ ਲਾਗੇ ਕਰਨ, ਇਹਨਾਂ ਨੂੰ ਵੀ ਨਿਸ਼ਾਨੀ ਆ ਇਹ 27 ਦੇ ਵਿੱਚ ਪਤਾ ਵੀ ਅਸੀਂ ਆਉਣਾ ਨਹੀਂ। ਕੰਪਨੀ ਵਾਲਿਆਂ ਨੂੰ ਲਿਆ ਕੇ ਜ਼ਮੀਨਾਂ ਲੈਂਡ ਕਰਾ ਕੇ ਵੀ ਅਸੀਂ ਖਾਣ ਦਾ ਸਿਸਟਮ ਬਣਾ ਕੇ ਬਹਿ ਜਾਂਗੇ। ਅਤੇ ਇਹ ਭਗਵੰਤ ਮਾਨ ਸਰਕਾਰ ਦੀ, ਕੇਜਰੀਵਾਲ ਦੀ ਨੀਤੀ ਇਹ ਆ। ਪਤਾ ਉਹਨਾਂ ਨੂੰ ਵੀ ਆ ਵੀ ਅਸੀਂ ਆਉਣਾ ਨਹੀਂ 27 ਦੇ ਵਿੱਚ।
ਲੱਗਦਾ ਕਿ ਜੋ ਖੇਤਰੀ ਪਾਰਟੀ ਹੈ ਪੰਜਾਬ ਦੀ ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜੋ ਖੇਤਰ ਹੁੰਦਾ, ਖਿੱਤਾ ਹੁੰਦਾ, ਇਸ ਦੀਆਂ ਆਪਣੀਆਂ ਜੋ ਜੋਗ੍ਰਾਫੀਕਲ ਇਸ ਦੀਆਂ ਡਿਮਾਂਡਸ ਹੁੰਦੀਆਂ ਨੇ, ਇਹਦਾ ਆਪਣੇ ਖਿੱਤੇ ਦੀਆਂ ਜੋ ਜਲਵਾਯੂ ਹੁੰਦੀ ਹੈ, ਇਸ ਦਾ ਆਪਣਾ ਵਾਤਾਵਰਨ ਹੁੰਦਾ, ਇਸ ਦੀਆਂ ਆਪਣੀਆਂ ਲੋੜਾਂ ਹੁੰਦੀਆਂ ਨੇ, ਵੀ ਖੇਤਰੀ ਪਾਰਟੀ ਦਾ ਇੱਥੇ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਪਹਿਲਾਂ ਬਾਦਲ ਸਰਕਾਰ ਸੀਗੀ, ਕਾਂਗਰਸ, ਪੰਜਾਬ ਦੀਆਂ ਸਰਕਾਰਾਂ, ਪਰ ਚੱਲਦੀਆਂ ਦਿੱਲੀ ਤੋਂ ਨੇ ਇਹ। ਖੇਤਰੀ ਪਾਰਟੀ ਤਾਂ ਸਿਰਫ ਇੱਕ ਹੀ ਆ ਜਿਹੜੀ 40 ਸਾਲ 'ਤੇ ਕੰਮ ਕਰਦੀ ਆਉਂਦੀ ਆ, ਸਰਦਾਰ ਸਿਮਰਨਜੀਤ ਮਾਨ। ਨਾ ਵਿਕਿਆ ਨਾ ਝੁਕਿਆ, ਅੜਿਆ ਆਉਂਦਾ ਇਕੱਲਾ, ਕਿਸੇ ਦੇ ਮਗਰ ਨਹੀਂ। ਤਾਂ ਉਹਨੂੰ 27 ਦੇ ਵਿੱਚ ਬਾਗਡੋਰ ਸੰਭਾਲ ਕੇ ਦੇਖ ਲਓ ਪੰਜਾਬ ਦੀ, ਅਤੇ ਤੁਹਾਨੂੰ ਪੰਜਾਬ 5 ਸਾਲਾਂ ਦੇ ਵਿੱਚ ਸੋਨੇ ਦੀ ਚਿੜੀ ਨਾ ਬਣਾ ਦਿੱਤਾ ਕਹਿ ਦਿਓ, ਬੱਚਿਆਂ ਦਾ ਭਵਿੱਖ ਬਣ ਜੂਗਾ ਤੁਹਾਡੇ। ਨਹੀਂ ਤਾਂ ਫਿਰ ਆਹੀ ਛਿੱਤਰ ਨੇ, ਜਿੰਨੇ ਮਰਜ਼ੀ ਖਾਈ ਚੱਲੋ, ਬਸ ਆਹੀ ਕੁਛ ਰਹਿਣਾ। ਮੈਂ ਕਹਿੰਦਾ 30 ਦੇ ਵਿੱਚੋਂ ਹੀ ਮੈਂ ਕਹਿੰਦਾ ਪੰਜਾਬ ਹੀ ਖਤਮ ਹੋ ਜੂਗਾ ਹਿਸਾਬ ਨਾਲ ਤਾਂ, ਜੇ ਅਸੀਂ ਨਾ 27 ਦੇ ਵਿੱਚ ਪੰਜਾਬ ਦੀ ਹਿਤੈਸ਼ੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਨਾ ਲੈ ਕੇ ਆਏ ਮੂਹਰੇ। ਜੇ ਇਹੀ ਅਸੀਂ ਦਿੱਲੀ ਵਾਲੀਆਂ ਪਾਰਟੀਆਂ ਜਿਤਾਉਂਦੇ ਰਹੇ ਤਾਂ ਸਾਡਾ ਖਤਰੇ 'ਚ ਆ ਮੂਹਰੇ, ਪੰਜਾਬ ਦੇ ਬੱਚਿਆਂ ਦਾ ਭਵਿੱਖ ਖਤਰੇ 'ਚ।
ਸੋ ਇਹ ਸਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਥੇਦਾਰ ਤੇ ਯੂਥ ਆਗੂ, ਜਿਨ੍ਹਾਂ ਦਾ ਕਹਿਣਾ ਕਿ ਅਗਰ ਤੁਸੀਂ ਪੰਜਾਬ ਦੀ ਬਿਹਤਰੀ ਚਾਹੁੰਦੇ ਹੋ ਤਾਂ ਤੁਹਾਨੂੰ ਸੱਤਾ ਦੇ ਵਿੱਚ ਬਦਲਾਵ ਲੈ ਕੇ ਆਉਣਾ ਪਊਗਾ ਤੇ ਜੋ ਖੇਤਰੀ ਪਾਰਟੀ ਹੈ ਪੰਜਾਬ ਦੀ ਉਸ ਨੂੰ ਉਭਾਰਨਾ ਪਊਗਾ, ਤਾਂ ਕਿ ਜੋ ਪੰਜਾਬ ਢਹਿੰਦੀ ਕਲਾ ਵੱਲ ਜਾ ਰਿਹਾ ਤੇ ਇਸ ਨੂੰ ਚੜ੍ਹਦੀ ਕਲਾ ਵਿੱਚ ਲਿਆ ਜਾ ਸਕੇ। ਦੂਸਰੇ ਪਾਸੇ ਜੋ ਸ਼ਹਿਰ ਦੇ ਸੀਵਰੇਜ ਸਿਸਟਮ ਹੈ ਤੇ ਜੋ ਰੋਡਸ ਨੇ, ਸੜਕਾਂ ਦੀ ਖਸਤਾ ਹਾਲਤ ਨੂੰ ਲੈ ਕੇ ਇਹਨਾਂ ਦਾ ਕਹਿਣਾ, ਅਗਰ ਇਹਨਾਂ ਦਾ ਕੰਮ ਜਲਦੀ ਨਹੀਂ ਹੁੰਦਾ ਤਾਂ ਉਹ ਇਸ ਨੂੰ ਲੈ ਕੇ ਬਹੁਤ ਜਲਦੀ, ਅਗਰ 1 ਸਤੰਬਰ ਤੋਂ ਇਹ ਕੰਮ ਸ਼ੁਰੂ ਨਹੀਂ ਹੁੰਦਾ ਤਾਂ ਇਸ ਨੂੰ ਧਰਨਾ ਲਗਾ ਦੇਣਗੇ। ਮੈਂ ਗੁਰਦੀਪ ਸਿੰਘ ਸ਼ਾਹਪੁਰ, ਸੁਖਦੇਵ ਸਿੰਘ ਬਲਾਸਪੁਰ ਦੇ ਨਾਲ ਦਾ ਆਪਣਾ ਇੰਡੀਆ ਤੋਂ।